ਸਾਂਵਲੇ ਰੰਗ ਵਾਲੀ Sonu kaur ਤੇ ਉਸ ਦਾ ਮੰਗੇਤਰ rupinder, ਜਿਸ ਨੂੰ ਕਿ ਤੁਸੀਂ ਸਾਰੇ ਜਾਣਦੇ ਹੋ, ਜੋ ਲਗਾਤਾਰ ਆਪਣੀਆਂ ਵੀਡੀਓਜ਼ ਤੇ ਵਲੌਗਸ ਤੇ ਕਰਕੇ ਸੋਸ਼ਲ ਮੀਡੀਆ ਤੇ ਵਾਇਰਲ ਰਹਿੰਦੇ ਹਨ ਤੇ ਜਿੱਥੇ ਉਹਨਾਂ ਨੂੰ ਚਾਹਣ ਵਾਲਿਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ, ਉੱਥੇ ਹੀ ਕੁਝ ਕੁ ਲੋਕਾਂ ਦੇ ਵੱਲੋਂ ਉਸ ਨੂੰ ਹੇਟ ਵੀ ਕੀਤਾ ਜਾਂਦਾ ਹੈ ਤੇ ਉਸ ਨੂੰ ਟਰੋਲ ਕੀਤਾ ਜਾਂਦਾ ਹੈ। ਤੇ ਹਾਲ ਹੀ ਦੇ ਵਿੱਚ ਵੀ ਕੁਝ ਅਜਿਹਾ ਹੀ Sonu kaur ਦੇ ਨਾਲ ਹੋਇਆ ਹੈ, ਜਿਸ ਤੋਂ ਬਾਅਦ ਲੋਕ ਉਸ ਨੂੰ ਕਾਫੀ ਬੁਰੇ ਤਰੀਕੇ ਦੇ ਨਾਲ ਟਰੋਲ ਕਰ ਰਹੇ ਹਨ ਤੇ ਉਸ ਦੀਆਂ ਵੀਡੀਓਜ਼ ਤੇ rupinder ਦੀਆਂ ਵੀਡੀਓਜ਼ ਥੱਲੇ ਲਗਾਤਾਰ ਕਮੈਂਟ ਕੀਤੇ ਜਾ ਰਹੇ ਹਨ। ਕਮੈਂਟ ਵੀ ਇੰਨੇ ਇੰਨੇ ਵੱਡੇ ਕੀਤੇ ਜਾ ਰਹੇ ਹਨ ਕਿ ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ। ਦਰਅਸਲ ਮਾਮਲਾ ਇਹ ਹੈ ਕਿ ਬੀਤੇ ਦਿਨੀ ਜਿਹੜਾ Sonu kaur ਤੇ ਉਸ ਦਾ ਮੰਗੇਤਰ rupinder ਵੂਪਰ, ਜੋ ਕਿ ਇੱਕ ਵਿਸ਼ੇਸ਼ ਬ੍ਰਾਂਡ ਹੈ, ਉਸ ਦੇ ਆਊਟਲੈਟ ਵਿੱਚ ਉਹ ਦੋਨੇ ਘੁੰਮਣ ਗਏ ਸੀ। ਘੁੰਮਦਿਆਂ ਦੀਆਂ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ। ਘੁੰਮਣ ਦੇ ਦੌਰਾਨ ਜਿਹੜਾ Sonu kaur ਨੇ ਪੈਂਟ ਸ਼ਰਟ ਪਾਈ ਹੋਈ ਹੈ ਜੀਨ ਟੌਪ ਦੇ ਵਿੱਚ, ਤੁਸੀਂ ਦੇਖ ਸਕਦੇ ਹੋ Sonu kaur ਦੀ ਇਹ ਵੀਡੀਓ, ਜਿਸ ਤੋਂ ਬਾਅਦ ਲੋਕ ਉਸ ਨੂੰ ਕਾਫੀ ਜ਼ਿਆਦਾ ਕਮੈਂਟ ਕਰ ਰਹੇ ਹਨ। ਕਮੈਂਟ ਇਸ ਕਰਕੇ ਕਰ ਰਹੇ ਹਨ ਕਿਉਂਕਿ ਜਦ Sonu kaur limelight ਦੇ ਵਿੱਚ ਆਈ ਸੀ ਤਾਂ ਉਸਨੇ ਇਹ ਗੱਲ ਬੋਲੀ ਸੀ ਕਿ ਮੈਂ ਲਗਾਤਾਰ ਸੂਟ ਹੀ ਪਹਿਨੂੰਗੀ, ਮੈਂ ਕਦੇ ਵੀ ਜੀਨ ਟੌਪ ਨਹੀਂ ਪਾਉਂਗੀ। ਪਰ ਉਸ ਦੇ ਬਾਵਜੂਦ ਅੱਜ ਉਸਨੇ ਇਹ ਵੀਡੀਓ ਆ ਜਿਹੜੀ ਜੀਨ ਟੌਪ ਦੇ ਵਿੱਚ ਪਾਈ ਹੈ। ਕਮੈਂਟ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੇ ਵੱਡੇ ਕਮੈਂਟ ਕੀਤੇ ਗਏ ਹਨ। ਲਿਖਿਆ ਹੈ ਕਿ ਗੱਲਾਂ ਸੱਚੀਆਂ ਨੇ, ਸਾਡੇ ਪੰਜਾਬੀ ਅਨਪੜ੍ਹ ਨੇ ਜਾਂ ਪਾਗਲ ਨੇ, ਹੁਣ ਪਤਾ ਲੱਗ ਰਿਹਾ। ਇਸ ਕੁੜੀ ਨੇ ਗਰੀਬੀ ਦੀ ਗੱਲ ਕਰਕੇ ਵਿਚਾਰ ਦਿੱਤੀ ਕਿ ਮੈਂ ਪੰਜਾਬੀ ਸੂਟ ਹੀ ਪਾਉਣੇ ਆ। ਸਾਡੇ ਪੰਜਾਬੀਆਂ ਨੇ ਪਿਆਰ ਤੇ ਸਤਿਕਾਰ ਦਿੱਤਾ, ਉਸ ਤੋਂ ਬਾਅਦ ਆਹ ਕੁਝ ਹੋਣਾ, ਹੁਣ ਕੀ ਬੋਲਿਆ ਜਾਵੇ। ਸਮਝੋ ਪੰਜਾਬੀਓ, ਕਿਉਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਆਹ ਕੁਝ ਦਿਖਾ ਰਹੇ ਹੋ? ਸ਼ਰਮ ਕਰੋ, ਇਹਨਾਂ ਨੂੰ ਤਾਂ ਹੈ ਨਹੀਂ। ਹੁਣ ਕਿੱਧਰ ਗਿਆ ਸੂਟ ਤੇਰਾ? ਹੁਣੇ ਹੀ ਅਨਸਬਸਕ੍ਰਾਈਬ ਤੇ ਬਲੌਕ ਕਰਨ ਲੱਗਾ ਤੇ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਵੀ ਇਹਨਾਂ ਨੂੰ ਦੇਖਣਾ ਬੰਦ ਕਰੋ। ਇਸ ਦੇ ਨਾਲ ਹੀ ਹਾਲੇ ਤਾਂ ਤੁਸੀਂ ਦੇਖੀ ਜਾਇਓ, ਇਹ ਚੰਡੀਗੜ੍ਹ ਰਹਿਣ ਵੀ ਜਾਏਗੀ ਮੁੰਡੇ ਦੇ ਨਾਲ। ਇਹਨਾਂ ਕਮੈਂਟਸ ਤੋਂ ਬਾਅਦ ਲੋਕਾਂ ਦੇ ਵੱਲੋਂ ਹੋਰ ਵੀ ਕਾਫੀ ਵੱਡੇ ਵੱਡੇ ਕਮੈਂਟ ਆ ਜਿਹੜੇ Sonu kaur ਤੇ ਉਸਦੇ ਪਤੀ rupinder ਨੂੰ ਕੀਤੇ ਜਾ ਰਹੇ ਹਨ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਕੀ ਉਸਦਾ ਜੀਨ ਟੌਪ ਪਾਉਣਾ ਸਹੀ ਹੈ ਜਾਂ ਗਲਤ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।